ਸਾਹਮਣੇ ਰੁਪਿੰਦਰ ਤੇ ਸੂਰੇ ਵਾਲੀਆ ਗਗਨ ਮੇਰੇ।
ਦੂਜੀ ਆ।
ਲੈ ਵੀ ਇੱਕੀ ਸੌ ਵਾਲੀ ਵੀ ਦੂਜੀ ਆ, ਦੋ ਹਜ਼ਾਰ ਵਾਲੀ ਵੀ ਦੂਜੀ ਆ ਤੇ ਨਾਲ ਸੰਦੀਪ ਦਾ ਪੰਜ ਪੰਜ ਫੁੱਟੇ ਕੱਪਾਂ ਦੇ ਨਾਲ ਸਨਮਾਨ
ਲਈ ਦਵਾਵਾਂ ਨੇ ਜਸਵਿੰਦਰ ਸਿੰਘ ਜੀ ਸਤਿਕਾਰ ਦੇ ਯੋਗ
ਕੀਤੇ ਜਾਣਗੇ। ਅਮਰੀਕਰ ਰੋਕ ਲਾ ਜੇ ਰੋਕੀ ਦਾ, ਮੈਨੂੰ ਲੱਗਦਾ ਵੀ ਫੋਇਆ ਹੋਇਆ, ਵਧਿਆ ਹੋਇਆ ਅਮਰੀਕ ਬਾਈ। ਰੁਪਿੰਦਰ ਰੁਪਿੰਦਰ ਹਾਰ ਲੈ ਹੁੱਲੇ ਹਲਾਰੇ ਹਾਰ। ਵੀਰ ਮਾਨ ਵਰਗਿਆਂ ਦੀ ਟੀਮ ਖੇਡ ਰਹੀ ਹੈ ਮੇਰੇ ਵੀਰੋ।
ਕਹਿੰਦੇ ਐਨ ਚੋਟੀ ਵੀ ਆ ਮੇਰੇ ਮਿੱਤਰੋ, ਆਹ ਕਬੱਡੀ ਦਾ ਮੁਕਾਬਲਾ ਵੀ ਚੋਟੀ ਦਾ, ਆੜ ਦੀ ਟੀਮ ਖੇਡਦੀ ਆ। ਚਾਰੇ ਪਿਆਰ ਪੱਟਾਂ ਦੇ ਥਾਪੀਆਂ।
ਰੁਪਿੰਦਰ ਦੀ ਰੇਡ ਮੇਰੇ ਮਿੱਤਰ ਦਾ ਇੱਕ ਹਜ਼ਾਰ ਦਾ ਭਾਂਗਰ ਵਾਲਿਆ ਲੱਗੂ ਟਿਕਾਣੇ ਖੋਸੇ ਕੋਟਲੇ ਵਾਲਿਆ, ਗੱਲ ਲੱਗੂ ਟਿਕਾਣੇ ਨੂੰ ਜਾਂ ਕਹਦੇ ਬਗੀਚੇ ਨੂੰ ਜਾਂ ਕਹਦੇ ਹੈਪੀ ਕੰਡਿਆਲ ਨੂੰ। ਰਾਹੁਲ ਮੋਹਿਤ ਨਾਲ ਕਰਨ ਪੁਲਸੀਆ ਕਹਿੰਦੇ ਗਿਆਰਾਂ ਸੌ ਲਾਵਾਂਗੇ।